ਅੱਜ ਤਾਂ ਬਚਾ ਦੇ ਪਰਮਾਤਮਾ ਨੇ। ਉਹ ਤੇਰੀ, ਉਹ ਨੰਬਰਦਾਰ ਇੱਥੇ ਵੀ ਆ ਗਿਆ। ਇਹਨੂੰ ਨਾ ਮਾਂ ਦੇ ਪੁੱਤ ਨੂੰ ਕਿਤੇ ਟੇਕ ਆਈ, ਕਦੇ ਇੱਧਰ ਕਦੇ ਉੱਧਰ ਤੁਰਦੇ ਰਹਿਣਾ। ਚੱਲ ਮੈਂ ਵਾਪਸ ਹੀ ਜਾਂਦਾ ਯਾਰ। ਓਏ ਹਾਂ, ਕੀ ਆ ਗਿਆ? ਨੰਬਰਦਾਰ ਨੂੰ ਪਤਾ ਤਾਂ ਨੀ ਲੱਗ ਗਿਆ ਕਿਤੇ? ਹਾਂ ਨੰਬਰਦਾਰਾ।
ਜਗਤਾਰ, ਕਿੱਥੇ ਆ?
ਉਹ ਮੈਂ ਬਈ ਆਈ ਜਾਂਦਾ ਸੀਗਾ ਇੱਧਰ ਨੂੰ।
ਉਹ ਯਾਰ, ਮਾੜਾ ਮੋਟਾ ਇੱਧਰਲੀ ਫਸਲ 'ਚ ਵੀ ਮਾੜਾ ਮੋਟਾ ਨਿਗਾਹ ਮਾਰ ਲਿਆ ਕਰੋ ਯਾਰ, ਕਿ ਹੁਣ ਸਾਂਝੀ ਕਾਹਦੀ ਖਾਤਰ ਕੀਤੀ ਆ ਇਹ?
ਬਸ ਆਉਣਾ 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 ਬਈ, ਮੈਂ ਇੱਧਰ ਹੀ ਮੋਟਰ ਤੇ ਆਉਣਾ। ਆ ਗਿਆ, ਆ ਗਿਆ, ਆ ਗਿਆ, ਮੈਂ ਇੱਧਰ ਹੀ ਆ ਗਿਆ ਬਈ, ਆ ਗਿਆ, ਆ ਗਿਆ। ਹਾਂ, ਪਤਾ ਨਹੀਂ ਹੋਰ ਨਾ ਨੰਬਰਦਾਰ ਨੂੰ ਪਤਾ ਹੀ ਲੱਗ ਗਿਆ, ਨਵੀਂ ਨਾ ਪਛੋੜੀ ਪੈ ਜੇ, ਹੋਰ ਕਿਤੇ ਪੰਗਾ ਪੈ ਗਿਆ। ਦੇਖੀ ਉਹ ਚੱਲ ਬਹੁਤ ਨੇ ਕੀ ਕਹਿੰਦਾ।
ਲੈ ਦੇਖ ਲੈ, ਹਜੇ ਤੱਕ ਨਹੀਂ ਆਇਆਗਾ, ਕਦੋਂ ਦਾ ਫੋਨ ਕਰਿਆਗਾ। ਜਗਤਾਰ ਯਾਰ, ਕੀ ਗੱਲ ਆ ਗਈ ਇਹ ਯਾਰ?
ਉਹ ਬਾਈ, ਮੈਂ ਯਾਰ ਮੈਨੂੰ ਨਾ ਫੋਨ ਆ ਗਿਆ ਸੀ ਮੁੰਡੇ ਦਾ, ਉਹ ਮੈਨੂੰ ਕਹਿੰਦਾ ਆ ਕੇ ਜਾ। ਮੈਂ ਕਿਹਾ ਚੱਲ ਠੀਕ ਆ, ਆ ਗਿਆ, ਕੋਈ ਗੱਲ ਨਹੀਂ।
ਮੈਨੂੰ ਐ ਦੱਸ, ਪਹਿਲਾਂ ਜਾਂ ਉਧਰਲੀ ਮੋਟਰ ਤੇ ਗਿਆ ਤੂੰ, ਉਧਰਲੀ ਮੋਟਰ ਤੇ ਹੈ ਨਹੀਂ ਸੀ, ਫਿਰ ਮੈਂ ਇੱਧਰ ਆਇਆ, ਆ ਹੁਣੀ ਲਾਈਟ ਗਈ ਹੈਗੀ, ਪਹਿਲਾਂ ਚੱਲੀ ਜਾਂਦੀ ਸੀ। ਲਾਸਟ ਪਾਣੀ ਆ ਯਾਰ, ਸਾਂਭ ਲਓ ਯਾਰ।
ਉੱਧਰਲੀ ਮੋਟਰ ਤੇ ਮੈਂ ਨੱਕਾ ਨੁੱਕਾ ਲਾ ਕੇ ਫੇਰ ਗਿਆ ਬਾਈ, ਕਹੀ ਦੇਖ ਲੈਣਾ, ਉੱਥੇ ਬਾਹਰ ਚ ਪਈ ਆ ਹਲੇ। ਤੇ ਜਿੰਦਾ ਲਾਇਆ ਨਹੀਂ ਉਧਰ?
ਐ ਨਹੀਂ ਵੀਰੇ, ਜਿੰਦੇ ਦਾ ਗੱਲ ਨਹੀਂ ਹੈਗੀ, ਤੇ ਮਾੜਾ ਮੋਟਾ ਨਾ ਆਪਾਂ ਜ਼ਿੰਮੇਵਾਰੀ ਸਮਝ ਕੇ ਦੇਖਾ ਵੀ ਲੋਕਾਂ ਦਾ ਹਾਸਾ ਨਾ ਬਣੇ, ਹਨਾ।
ਨਹੀਂ ਯਾਰ, ਇਹੋ ਜਿਹੀ ਗੱਲ ਤਾਂ ਨਹੀਂ ਬਾਈ, ਕੋਈ ਗੱਲ ਨਹੀਂ।
ਐ ਨਹੀਂ ਹੁੰਦਾ ਹੁੰਦਾ ਵੀਰੇ ਯਾਰ, ਸਾਰਾ ਕੁਝ ਆਪਾਂ ਨੂੰ ਕੰਮ ਜ਼ਿੰਮੇਵਾਰੀ ਨਾਲ ਕਰਨਾ ਪਊਗਾ, ਦੇਖ।
ਨਾ ਕੋਈ ਗੱਲ ਨਹੀਂ, ਆਪਾਂ ਜ਼ਿੰਮੇਵਾਰੀ ਨਹੀਂ ਕਰਦੇ, ਹੁਣ ਕਿਹੜਾ ਆਪਾਂ ਭੱਜੇ ਫਿਰਦੇ ਆ ਕਿਸੇ ਪਾਸੇ। ਆਹ ਕੰਮ ਗਿਆ ਸੀ ਮਣਾ, ਉਹਨੇ ਸੱਦਿਆ ਸੀ ਮੁੰਡੇ ਨੇ।
ਚੱਲ ਕੋਈ ਨਹੀਂ, ਆਇਆ ਵੀ ਜੇ ਆਪਾਂ ਹੁਣ ਇੱਥੇ ਬੋਲਦੇ ਚੰਗੇ ਨਹੀਂ ਲੱਗਦੇ, ਠੀਕ ਹੈ ਨਾ? ਆਪਾਂ ਸਾਂਝਾ ਕੀਤਾ ਹੈਗਾ ਕੰਮ, ਲੋਕਾਂ ਨੂੰ ਪਤਾ ਲੱਗੇ ਵੀ ਹਾਂ ਯਾਰ ਕੰਮ ਕਿਵੇਂ ਨਿਬੜ ਉਹ ਕਰਦੇ ਨੇ ਇਹ।
ਨਾ ਨਾ, ਕੋਈ ਗੱਲ, ਤੂੰ ਕਰਿਆ ਕੰਮ ਕੀ ਕਰਨਾ, ਮੈਂ ਕਰ ਲੈਣਾ ਉਹਦਾ ਕੰਮ। ਆ ਲਾਈਟ ਬਾਗੀ?
ਆ ਹੁਣੀ ਗਈ ਆ ਹਜੇ, ਜਦੋਂ ਮੈਂ ਤੈਨੂੰ ਫੋਨ ਕਰਿਆਗਾ ਉਦੋਂ ਦੀ ਗੱਲ ਹੈ।
ਅੱਛਾ।
ਚੱਲ ਤੂੰ ਕਰ ਉਹਨੇ, ਮੈਂ ਮਾੜਾ ਜਿਹਾ ਕੰਮ ਕਰਿਆ ਮੈਨੇ ਫਿਰ, ਹੈਂ।
ਚੱਲ ਜਾਇਆ, ਕੋਈ ਗੱਲ ਨਹੀਂ, ਮੈਂ
ਪਹਿਲਾਂ ਮੈਨੂੰ ਇੱਕ ਗੱਲ ਦੱਸ ਵੀ ਆਪਾਂ ਜੇ ਚਾਹ ਇੱਥੇ ਮੰਗਾ ਲਈਏ? ਤੂੰ ਐਂ ਕਰ, ਮੈਂ ਨਾ ਚਾਹ ਪੀ ਕੇ ਜਾਊਂਗਾ।
ਚਾਹ ਮੰਗਵਾ। ਠੀਕ ਆ।
ਮੈਂ ਫੋਨ ਕਰ ਦਿੰਦਾ।
ਕਰ ਦੇ ਫੋਨ।
ਘਰੇ ਫੋਨ ਕਰ ਦਿੰਦਾ।
ਹਾਂ, ਚਾਹ ਲੈ ਆਵਾਂਗੇ।
ਹੋਰ ਫਿਰ ਐਂ ਵੀ ਮੈਨੂੰ ਹੁਣ ਤੈਨੂੰ ਪਤਾ ਕਚਹਿਰੀਆਂ ਚੱਕਰ ਤੋਂ ਇਹੀ ਨੇ ਪਿੰਡ ਦੇ ਕੰਮ।
ਆ ਯਾਰ, ਤੇਰਾ ਕੰਮ ਵੀ
ਚਾ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਇੱਕ ਮਿੰਟ, ਇੱਕ ਮਿੰਟ।
ਉਲਝਣ ਰਹਿੰਦੇ।
ਹੈਲੋ।
ਨਹੀਂ ਵੀ ਭੈਣਾ, ਹੁਣੀ ਜਾਣਾ ਹੁੰਦਾ ਕੀ।
ਹਾਂ ਭਾਈ, ਐਂ ਕਰੋ, ਇੱਥੇ ਸਾਡੀ ਚਾਹ ਲਿਆ ਦਿਓ।
ਲਾਸਟ ਪਾਣੀ।
ਹਾਂ ਭਾਜੀ।
ਚਾਹ ਕਿਹੜੀ ਮੋਟਰ ਤੇ? ਅੱਛਾ, ਦੂਜੀ ਤੇ। ਠੀਕ ਆ, ਕੋਈ ਨਾ ਭੇਜ ਦਿੰਦੇ ਆ ਭਾਜੀ। ਕਾਹ ਜਾਣੇ ਹੋ? ਦੋ ਜਾਣੇ? ਠੀਕ ਆ ਜੀ।
ਹੈ ਨੰਬਰਦਾਰਾ?
ਹਾਂ।
ਇੱਕ ਗੱਲ ਸੁਣੀ ਆ?
ਕੀ?
ਆਹ ਝੋਨੇ ਨਾਲ ਆਪਣਾ ਬਾਹਲਾ ਗੱਲਾਂ ਹੋਈਆਂ ਨੇ, ਕਹਿੰਦੇ ਝਾੜ ਹੀ ਬਾਹਲਾ ਯਾਰ।
ਹੈਗਾ ਤਾਂ ਹੈ, ਫਿਰ ਮਿਹਨਤ ਕਰੀਏ ਯਾਰ।
ਹੈਂ।
ਗੱਲ ਤਾਂ ਮਿਹਨਤ ਦੀ ਹੈ।
ਮੈਂ ਤਾਂ ਬੰਦੇ ਨੇ ਦੱਸਿਆ।
ਥੋੜੀ ਜਿਹੀ ਬਸ ਆਪਣੇ ਤੇ ਤੂੰ ਥੋੜੀ ਜਿਹੀ ਉਹ ਕਰ ਜਾਣਾ, ਘੇਛਲ ਮਾਰ ਜਾਣਾ ਤੂੰ, ਐਂ ਦੇਖ ਲੈ। ਮੈਨੂੰ ਤੇਰੇ ਤੇ ਐਂ ਬਹੁਤ ਜ਼ਿਆਦਾ ਗੁੱਸਾ ਚੜਦਾ ਯਾਰ।
ਉਹ ਕੋਈ ਨਾ, ਤੂੰ ਆਪਣਾ ਪਿਓ ਮਾਰਗਾ ਭਰਾ।
ਨਹੀਂ, ਉਹ ਤਾਂ ਗੱਲ ਠੀਕ ਆ, ਤਾਂ ਹੀ ਤਾਂ ਫਿਰ, ਤਾਂ ਹੀ ਤਾਂ ਜਦੋਂ ਐਂ ਜੇ ਕਹਿ ਦੇਣਾ ਫਿਰ ਮੈਂ ਉਹ ਐਂ ਕਹਿ ਦੇਣਾ, ਉਹਦੇ ਨਾਲ ਗੁੱਸਾ ਢੈਲਾ ਹੋ ਜਾਂਦਾ ਹੈ।
ਭੱਜੇ ਆ ਤਾਂ ਆਪਾਂ। ਕਹਿ ਲੈ।
ਤੇਰੀਆਂ ਆਹੀ ਤਾਂ ਗੱਲਾਂ ਮੈਨੂੰ ਲੈ ਨਹੀਂ, ਐਂ ਜੀ ਤਾਂ ਕੋਈ ਗੱਲ ਨਹੀਂ, ਪਰ ਇਹ ਵੀ ਥੋੜੇ ਜਿਹਾ ਹੋਰ ਗੌਰ ਕਰਨ ਦੀ ਲੋੜ ਹੈ ਇਹਨੂੰ।
ਛਿੱਤਰ ਮਾਰ ਲਾ, ਹੋਰ ਦੱਸ। ਬਸ ਲਾਸਟ ਪਾਣੀ ਆ ਹੁਣ ਤਾਂ।
ਕੋਈ ਨਹੀਂ ਫਿਰ।
ਲਾਸਟ ਪਾਣੀ ਆ ਬਸ, ਆ ਜੇ ਹੁਣ ਲਾ
ਹਾਂ, ਠੀਕ ਹੈ।
ਤੇ ਉਹ ਕੰਬਾਈਨ ਨੂੰ ਕਿਹਨੂੰ ਆਖਿਆ ਸੀਗਾ?
ਕੰਬਾਈਨ ਨੂੰ ਤਾਂ ਹਜੇ ਕਿਸੇ ਨੂੰ ਨਹੀਂ ਕਿਹਾ, ਹਜੇ ਨਹੀਂ ਕਿਸੇ ਨੂੰ ਕਿਹਾ। ਹਜੇ ਤਾਂ ਮੌਕਾ ਹੀ ਦੇਖਾਂਗੇ। ਇਹ ਮੌਕੇ ਤੇ ਮਿਲਦੀਆਂ ਨਹੀਂ ਹੁੰਦੀਆਂ ਮਸ਼ੀਨਾਂ। ਜੇ ਅੱਜ ਕਹਿ ਤਾ, ਮੁੜ ਕੇ ਨਹੀਂ ਮਿਲਣੀ, ਮੁੜ ਕੇ ਉਹ ਨਹੀਂ ਮਿਲਣੀ, ਉਹਦੇ ਮਗਰ ਤੁਰੇ ਫਿਰਾਂਗੇ। ਜਿਹੜੀ ਮੌਕੇ ਤੇ ਮਿਲ ਗਈ, ਉਸੇ ਨੂੰ।
ਸੱਚ ਬਈ ਆ ਯਾਦ ਆ ਗਿਆ ਕੰਬਾਈਨ ਤੋਂ ਯਾਰ, ਆ ਤੇਲੇ ਵਾਲੀ ਸਪਰੇਅ ਵੀ ਕਰਨ ਵਾਲੀ ਪਈ ਆ।
ਤੇਲੇ ਵਾਲੀ ਸਪਰੇਅ ਤਾਂ ਕਰਦੀ ਫਿਰ, ਇਹ ਤਾਂ ਹੁਣ 4 ਦਿਨਾਂ ਨੂੰ ਕਰਨੀ ਪਊਗੀ।
ਟਰੈਕਟਰ ਵਾਲੀ ਮਸ਼ੀਨ ਜੀ ਤਾਂ ਚੱਲਣੀ ਇਹ ਚ ਉਹ।
ਨਾ, ਉਹ ਨਹੀਂ ਚੱਲਦੀ ਹੁਣ, ਇਹ ਤਾਂ ਵੱਡਾ ਹੋ ਗਿਆ। ਇਹ ਤਾਂ ਤੂੰ ਐਂ ਦੇਖ ਲੈ, ਇੱਥੇ ਆਉਂਦਾ, ਮੋਢੇ ਮੋਢੇ ਆਉਂਦਾ ਯਾਰ।
ਬੰਦੇ ਫਿਰ ਕਿਹੜੇ ਲੱਗੇ? ਉਹ ਉਹਨਾਂ ਨੂੰ ਲੈ ਲੈਂਦੇ ਆ ਜਿਹੜੇ ਆਪਣੇ ਹੁੰਦੇ ਸੀ ਪਹਿਲਾਂ।
ਚੱਲ ਕੋਈ ਨਹੀਂ, ਜਿਹੜੇ ਮਰਜ਼ੀ ਦੇਖ ਲਈ। ਮੇਰੇ ਐਂ ਕਰ, ਮੇਰੇ ਨਾਲ ਗੱਲ ਯਾਦ ਆ ਗਈ ਯਾਰ। ਤੂੰ ਐਂ ਕਰ, ਤੂੰ ਚਾਹ ਪੀ ਲਈ, ਚਾਹ ਆਉਂਦੀ ਐ, ਮੈਂ ਨਾ ਪਟਵਾਰੀ ਨੂੰ ਮਿਲਣਾ।
ਚੱਲ ਕੋਈ ਨਾ, ਤੂੰ ਪਟਵਾਰੀ ਨੂੰ ਮਿਲਣਾ।
ਠੀਕ ਐ, ਤੂੰ ਚਾਹ ਪੀ ਕੇ ਫੇਰ ਆਪਦਾ ਇੱਥੇ ਜਾਈਂ ਨਾ ਹੁਣ।
ਨਹੀਂ ਨੰਬਰਦਾਰਾ।
ਹਾਂ।
ਜੇ ਬਈ ਆਪਾਂ ਐਂ ਕਰੀਏ, ਆ ਜੀਰੀ ਵੱਢ ਕੇ ਸਾਰੀ।
ਹਾਂ ਹਾਂ।
ਆਪਾਂ ਕੰਬਾਈਨ ਨਾ ਲੈ ਲਈਏ, ਬੂਟੇ ਨਾਲ ਲਿਆ ਜਾ ਮੇਰੀ ਬਲਕਾਰ ਫੋਰਮੈਨ ਦੇ, ਬਲਕਾਰ ਕੰਪਨੀ ਦੇ ਫੋਰਮੈਨ ਆ।
ਅੱਛਾ ਅੱਛਾ।
ਉਹਦੇ ਨਾਲ ਲਿਆ ਜਾ।
ਉਹ ਜਗਤਾਰ, ਇਹ ਬਹਿ ਕੇ ਗੱਲ ਕਰਾਂਗੇ, ਠੀਕ ਹੈ?
ਠੀਕ।
ਤੇ ਮੈਨੂੰ ਜਾਣ ਦੇ, ਮੈਨੂੰ ਮਾੜਾ ਕੰਮ ਹੈ ਬਹੁਤ ਜ਼ਰੂਰੀ, ਪਟਵਾਰੀ ਨੂੰ ਮਿਲਣਾ।
ਚੱਲ।
ਤੂੰ ਕੋਈ ਨਹੀਂ, ਚਾਹ ਪੀ ਲੈ, ਆਉਂਦੀ ਹੈ ਚਾਹ।
ਤੂੰ ਚਾਹ ਨਹੀਂ ਪੀ ਕੇ ਜਾਂਦਾ?
ਨਾ, ਮੈਂ ਨਹੀਂ ਪੀਂਦਾ, ਮੈਂ ਤਾਂ ਫਿਰ ਮੇਰੇ ਕੰਮ ਯਾਦ ਆ ਗਿਆ ਨਾ।
ਠੀਕ ਹੈ ਫਿਰ।
ਠੀਕ ਹੈ।
ਠੀਕ ਆ, ਤੇਰੀ ਨਾ ਨੰਬਰਦਾਰੀ ਖੁੱਸ ਜੇ। ਹੈਲੋ, ਹਾਂ, ਕਿੱਥੇ ਆ ਗਈ? ਉਹ ਮੇਰੀ ਕੱਲੇ ਦੀ ਲੈ ਆਈਂ ਚਾਹ ਤੂੰ। ਉਹ ਤੁਹਾਡਾ ਨੰਬਰਦਾਰ ਤਾਂ ਵਗ ਗਿਆ। ਹਾਂ, ਆ ਜਾ, ਜਲਦੀ ਆ ਜਾ, ਤੂੰ ਤਾਂ ਮਹੀਨਾ ਲਾ ਦੇਣੀ। ਉਦਲ ਹੀ ਨਾ ਕਰੀਂ, ਆ ਜਾ।
ਉਹ ਚੱਲ ਕੋਈ ਨਾ ਦੀਦੀ, ਫਿਰ ਕੋਈ ਬੰਦਾ ਨਾਲ, ਹੁਣ ਤੁਸੀਂ ਆਪ ਹੀ ਦੇਖ ਲਓ।
ਤੇ ਖੇਤਾਂ ਨੂੰ ਭੌਂਕਦੀ ਫਿਰੂਗੀ।
ਹੋਰ।
ਸਿਖਰ ਦੁਪਹਿਰੇ।
ਹੋਰ, ਚੱਲ ਹੁਣ ਤਾਂ 4 ਵਜੇ ਪਏ ਨੇ।
ਤੈਨੂੰ ਵੀ ਚਾਅ ਚੜ੍ਹ ਜਾਂਦਾ ਛੇਤੀ ਮੈਂ ਖੇਤ ਜਾਵਾਂ।
ਮੈਨੂੰ ਤਾਂ ਚਾਅ ਕਾਹਦਾ ਮੈਂ
ਹਾਂ, ਖੇਤ ਜਾਣ ਦਾ ਮੈਨੂੰ ਬਾਹਲਾ ਚਾਅ ਰਹਿੰਦਾ।
ਨਹੀਂ ਦੀਦੀ।
ਘਰ ਦਾ ਕੰਮ ਕਰਕੇ ਰਾਜੀ ਨਹੀਂ ਹੈਗੀ।
ਕੱਪੜੇ ਦੀਦੀ ਮੈਂ ਧੋ ਕੇ ਸਾਰੇ।
ਆਹੋ, ਸੁੱਕੇ ਮੈਂ ਪਾਈ ਨੇ, ਧੋ ਧੋ ਕੇ ਸੁੱਟੇ।
ਕੋਈ ਨਾ, ਗੁੱਸੇ ਕਾਹਤੋਂ ਹੁੰਦੀ?
ਗੁੱਸੇ ਕਾਹਤੋਂ ਹੁੰਨੀ ਆ?
ਐਂ ਕਹਿੰਦੇ।
ਸਾਰਾ ਦਿਨ ਖੇਤ ਨਾ ਫਿਰੀ ਜਾਇਆ ਕਰ, ਲੋਕ ਗੱਲਾਂ ਬਣਾ ਲੈਣਗੇ, ਫੇਰ ਨਾ ਕਹੀਂ।
ਚੱਲ ਕੋਈ ਨਾ, ਤੂੰ ਹੈਗੀ ਆ।
ਆਹੋ, ਮੈਂ ਸਾਂਭਾਂ।
ਚੱਲ ਠੀਕ ਆ, ਓਕੇ, ਮੈਂ ਕਰਦੀ ਹਾਂ ਚਾਹ, ਚੰਗਾ।
ਕਰਦੀ ਆ ਚਾਹ ਘੁੱਟ ਕੇ ਮੈਂ ਵੀ ਪੀ ਲੂੰਗੀ।
ਚੰਗਾ।
ਇੰਨਾ ਭਾਰ ਚੜਿਆ ਰਹਿੰਦਾ ਖੇਤ 'ਚ, ਪਤਾ ਨੀ ਕੀ ਦੱਬਿਆ ਹੋਇਆ ਇਹਦਾ, ਐ ਨੀ ਸਮਝ ਆਉਂਦੀ। ਫੋਨ ਨੂੰ ਆਇਆ ਉੱਡੀ ਆਈ ਜਿਵੇਂ ਲੋਹੇ ਨੂੰ ਚਮਕ ਪਏ ਆਉਂਦੀ ਹੁੰਦੀ ਹੈ।
ਚਾਹ ਤਾਂ ਬਣ ਗਈ। ਲੈ ਦੀਦੀ ਚਾਹ। ਮੈਂ ਚਾਹ ਚਾਹ ਤਾਂ ਮੈਂ ਵਧੀਆ ਬਣ ਗਈ।
ਬੜੀ 5 ਮਿੰਟਾਂ 'ਚ ਬਣਾਤੀ ਚਾਹ।
ਲੈ ਹੁਣ ਕੀ ਕਹਾਂ, ਫੂਕਾ ਮਾਰਨੇ ਚੁੱਲ੍ਹੇ 'ਚ।
ਮੈਂ ਕਹਿੰਦਾ ਦੁੱਧ 'ਚ ਬੱਤੀ ਪਾ ਲਈ ਦਾ ਤਾਂ ਲੱਗਦਾ ਤਾਂ ਹੀ ਆ।
ਨਹੀਂ ਨਹੀਂ ਲੱਗਦਾ। ਨਹੀਂ ਨਹੀਂ, ਤੂੰ ਮੈਨੂੰ ਐਂ ਕਿਉਂ ਕਰਦੀ ਰਹਿੰਦੀ ਹੁੰਦੀ ਆ?
ਫੇਰ ਬਲਜੀਤ ਬਾਅਦ ਚ ਦੱਸੂ ਤੈਨੂੰ ਇਹ ਗੱਲਾਂ ਦਾ ਤਾਂ, ਬਾਅਦ ਚ ਦੱਸੂ ਤੈਨੂੰ ਗੱਲਾਂ ਸਮਝਾਉ, ਹੁਣ ਨੀ ਤੂੰ ਸਮਝਦੀ।
ਹੈਂ? ਚੱਲ ਕੋਈ ਨੀ ਦੀਦੀ, ਐਂ ਨਾ ਕਰ। ਸੱਚ ਤੂੰ ਉਹ ਗੱਲ ਕਰੀ ਜਾਂਦੀ ਸੀ, ਭੈਣ ਆਉਂਦੀ?
ਆਉਂਦੀ ਐ।
ਅੱਛਾ, ਚੱਲ ਕੋਈ ਨਾ, ਚਾਹ ਰੱਖੀ ਵੀ ਆ ਫਿਰ ਉਹ ਦੇ ਦੀ ਪਾ ਕੇ।
ਫੋਨ ਕਰਿਆ ਸੀ ਉਹਨੇ। ਕੋਈ ਨਾ।
ਠੀਕ ਹੈ, ਜੇ ਮੈਨੂੰ ਟਾਈਮ ਲੱਗ ਗਿਆ।
ਬਾਇਆ ਬਾਇਆ ਤੂੰ।
ਜਗਤਾਰ, ਚਾਹ ਪੀ ਲੈ।
ਆ ਗਈ ਚਾਹ ਜੀ। ਹਾਂ ਤਾਂ ਬੜੀ ਹੀ ਰਾਤ ਨੂੰ ਇਹ ਤਾਂ।
ਆ ਜਾ। ਪਹਿਲਾਂ ਦੱਸ ਲੰਬੜਦਾਰ ਕਿੱਥੇ ਹੈ?
ਨੰਬਰ ਦਾ ਤਾਂ ਭੱਗ ਗਿਆ।
ਵਗ ਗਿਆ? ਦਵਲ ਤਾ ਦਵਲ ਤਾ
ਬਜਾ ਇੱਥੇ ਹੀ ਵਜਾ ਹੈ। ਭਜਾ ਤਾ ਮਹਾਂ ਜਾਵਣਾ।
ਕਿੱਧਰ ਭਜਾ ਤਾ?
ਉਹਨਾਂ ਪਤਾ ਨਹੀਂ ਕਿਸੇ ਦਾ ਫੋਨ ਫਾਨ ਆਇਆ ਸੀ।
ਹਾਂ।
ਕਹਿੰਦਾ ਮੈਂ ਜਾਂਦਾ, ਮਹਾ ਚੱਲ।
ਪਤਾ ਤਾਂ ਨੀ ਲੱਗਿਆ ਨੂੰ?
ਨਾ, ਪਤਾ ਨਹੀਂ। ਤੂੰ ਆਪਦਾ ਗਲਾਸ ਨਹੀਂ ਲੈ ਕੇ ਆਈ?
ਬਸ ਮੈਂ ਕੀ ਕਰਨਾ ਹੁਣ, ਤੁਸੀਂ ਪੀ ਲਓ।
ਪੀ ਲੈਂਦੇ ਤੂੰ ਵੀ, ਲੈ ਹੁਣ ਤਾਂ ਨਾਲ ਹੀ ਆਇਆ ਕਰ।
ਮੈਂ ਨੀ ਪੀਣੀ, ਮੈਂ ਨੀ ਪੀਣੀ। ਲੈ ਫੜ ਚਾਹ।
ਇੱਥੇ ਹੀ ਬਹਿ ਜਾ।
ਨਿਗਾਹ ਰੱਖ ਕੇ ਤੇ ਉਹਦਾ ਪਤਾ ਨੀ ਲੰਬੜਦਾਰ ਦਾ ਹੈ।
ਉਹ ਨਹੀਂ, ਇੱਧਰ ਨਹੀਂ ਆਊਗਾ, ਟੈਨਸ਼ਨ ਨਾ ਲਈ। ਬਸ ਬਾਹਲੀ ਨਾ ਪਾ, ਤੂੰ ਵੀ ਪੀ ਲਈ।
ਨਹੀਂ ਬਸ ਮੈਂ ਨੀ ਪੀਣੀ, ਮੈਂ ਡੋਲਣ ਮੂੰਹ ਲਾ ਲਾ।
ਡੋਲੂ ਨੂੰ ਗਲਾਸ ਲਿਆ ਉਹਨੇ।
ਹੈਂ?
ਹਾਂ, ਇੱਥੇ ਹੀ ਲੈਣਾ ਇੱਧਰ ਨੂੰ ਚੱਕ ਹਾਂ।
ਬਸ ਬਸ ਬਸ, ਸਹੀ ਹੈ ਜੀ ਮੈਂ ਤਾਂ। ਫਿਰ ਬੋਲਿਆ ਤਾਂ ਨੀ ਲੰਬੜਦਾਰ ਕੁਛ?
ਹੋਰ ਉਹ ਨਹੀਂ ਨੰਬਰ ਨੰਬਰ ਦੀ ਕੋਈ ਗੱਲ ਨਹੀਂ ਸ਼ੇਅਰ ਕਰੀ ਮੇਰੇ ਕੋਲ।
ਹੈਂ? ਕਰੀ।
ਨਾ, ਤੇ ਉਹ ਤੁਹਾਡੀ ਵੱਡੀ।
ਮੈਨੂੰ ਐਂ ਲੱਗਦਾ ਹੂੰ? ਵੱਡੀ ਤਾਂ ਘਰੀ ਮਰਦੀ ਹੈ, ਉਹਨੇ ਕਿੱਥੇ ਜਾਣਾ।
ਅੱਛਾ, ਚੱਲ ਕੋਈ ਨਾ।
ਆਹੋ, ਹੋਰ ਹੁਣ।
ਕਿਵੇਂ ਪਟਵਾਰੀ?
ਪਟਵਾਰੀ ਤੇ ਮੈਂ ਕਹਿੰਦੀ ਸੀ ਵੀ ਕਿਤੇ ਪਟਵਾਰੀ ਨਾ ਭਾਂਡਾ ਭੰਨ।
ਪਟਵਾਰੀ ਨੂੰ ਮੈਨੂੰ ਨਾ ਹੁਣ ਗੋਡੇ ਛੇਕਣੇ ਪੈਣ ਪਟਵਾਰੀ ਦੇ।
ਨਹੀਂ, ਐਂ ਕਰ ਤੂੰ, ਐਂ ਕਰ ਤੈਨੂੰ ਮੈਂ, ਹਾਂ, ਤੂੰ ਐਂ ਕਰ, ਪਟਵਾਰੀ ਉਹਦੇ ਤੇਰੀ ਵਧੀਆ ਬਣਦੀ।
ਨਹੀਂ ਨਾ, ਪਟਵਾਰੀ ਦਾ ਮੁੰਡਾ ਉਹਨੂੰ ਮੈਂ ਕਹਾਂ। ਹਾਂ, ਉਹਦੇ ਮੁੰਡੇ ਨਾਲ ਵਧੀਆ ਲਿਆ ਜਾ।
ਐਂ ਕਰ, ਪਟਵਾਰੀ ਦੇ ਮੁੰਡੇ ਨੂੰ ਨਾ ਭਾਵੇਂ।
ਠੀਕ ਆ।
ਉਹਨੂੰ ਕਹੇ ਵੀ ਭਈ ਐਂ ਕਰਕੇ ਹਨਾ ਵੀ ਆਪਣੇ ਪਿਓ ਨੂੰ ਸਮਝਾ ਲਾ ਵੀ ਉਹ ਸਾਡੀ ਮੋਟਰ ਤੇ ਰੱਖਦਾ ਨਿਗਾਹ, ਵੀ ਅਸੀਂ ਤਾਂ ਹੁਣ ਭਈ ਸਾਡੀ ਖੇਤੀ ਸਾਂਝੀ, ਇੱਥੇ ਉਹਨਾਂ ਦੇ ਬੁੜੀਆਂ ਕੁੜੀਆਂ ਵੀ ਆਉਂਦੀਆਂ ਨੇ, ਵੀ ਗਲਤ ਨਾ ਸਮਝੀ, ਉਹਨੂੰ ਹਿਸਾਬ ਜਿਹੇ ਨਾਲ ਲਾਂਭਾ ਦੇ ਦੀ।
ਹੂੰ। ਬਸ ਮੈਂ ਉਹਨੂੰ ਕਹਿ ਦੂੰਗਾ, ਮੈਂ ਕੋਈ ਦੂਜੇ ਦਾ ਨਹੀਂ ਆ ਕੇ ਐਵੇਂ ਗੇੜੇ ਮਾਰਦਾ ਰਹਿੰਦਾ ਇੱਥੇ ਤੇ।
ਹੂੰ। ਨਹੀਂ ਚੱਲ ਗੇੜੇ ਤਾਂ ਮਾਰੀ ਜਾਵੇ, ਵੀ ਜਾ ਕੇ ਲੰਬੜਦਾਰ ਨੂੰ ਪੁੱਠੀਆਂ ਪੀਟੀਆਂ ਪੜਾਉਂਦਾ।
ਉਹ ਤਾਂ ਮੈਂ ਆਪੇ ਹੀ ਕਹਿ ਦੂੰ, ਉਹ ਤਾਂ ਮੇਰੀ ਟੈਨਸ਼ਨ ਆ ਯਾਰ, ਤੈਨੂੰ ਸਮਝਾਉਣ ਦੀ ਲੋੜ ਨਹੀਂ।
ਹਾਂ ਹਾਂ ਹਾਂ, ਉਹਨੂੰ ਕਹੇ ਦੀ ਜ਼ਰੂਰ ਜੇ ਉਹ ਟੱਕਰ ਗਿਆ ਤੈਨੂੰ।
ਠੀਕ ਆ ਨਾ? ਤਾਂ ਮੇਰੀ ਟੈਨਸ਼ਨ ਆ।
ਉਹ ਬੱਕਰੀਆਂ ਵਾਲੇ ਫਿਰਦੇ ਹੈ। ਇੱਧਰ ਤਾਂ ਨਹੀਂ ਆਉਂਦੇ ਕਿਤੇ?
ਬੱਕਰੀਆਂ ਦੇ ਨਾ ਨਾ, ਇੱਧਰ ਆ ਕੇ ਤੂੰ ਕਿਹੜਾ ਕੋਈ ਮੇਰੇ ਕਹਾ ਮੋਟਰ ਦੇ ਅੰਦਰ ਫਿਰਦੀ, ਅਗਲੇ ਨੂੰ ਪਤਾ ਹੀ ਵੀ ਚਾਹ ਫੜਾਉਣਾ ਹੀ ਆ।
ਹੈਂ? ਅਗਲੇ ਨੂੰ ਤਾਂ ਪਤਾ ਹੀ ਆ।
ਤੇ
ਹੋਰ ਸੁਣਾ।
ਮੈਂ ਸੁਣਿਆ ਸੀ ਤੇਰੇ ਬੱਸ, ਮੈਂ ਸੁਣਿਆ ਤੇਰੇ ਘਰ ਵਾਲਾ ਆ ਗਿਆ।
ਹੈ?
ਆ ਗਿਆ?
ਆਏ ਵੀ ਆ ਗਏ।
ਕਹਿੰਦੇ ਸੀ, ਕਹਿੰਦੇ ਆਉਂਦਾ
ਨਾ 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 ਨਾ, ਉਹ ਤਾਂ ਊਂ ਮਜ਼ਾਕ ਕਰ ਦਿੰਦਾ ਫੋਨ ਤੇ ਵੀ ਮੈਂ ਆਉਣਾ ਆਉਣਾ ਆਉਣਾ, ਉਹਦਾ ਨਹੀਂ ਪਤਾ ਸ਼ਾਇਦ ਹੀ ਆਵੇ। ਫਿਰ ਉਹ ਕੀ ਕਹਿੰਦਾ ਜੇ ਆ ਗਏ? ਹੁਣ ਪਤਾ ਤਾਂ ਹੈਗਾ ਵੀ ਖੇਤੀ ਸਾਂਝੀ ਉਹਨਾਂ ਨੂੰ।
ਖੇਤੀ ਰਹਿ ਮੁੜ ਕੇ ਤੈਨੂੰ ਆਉਣਾ ਜਾਣਾ ਔਖਾ ਹੋ ਜਾਣਾ।
ਉਹ ਸਕਦਾ ਨਾਲ ਲਿਆ ਕਰੂੰ।
ਉਹਨੂੰ ਲੈ ਕੇ ਨਾਲ।
ਹੈਂ?
ਉਹਨੂੰ ਲੈ
ਇੱਥੇ ਨਾਲ ਲਿਆ ਕਰੂੰ।
ਮਰ ਜਾ।
ਨਹੀਂ, ਉਹਨੂੰ ਭੇਜ ਦਿਆ ਕਰੂ ਵੀ ਜਗਤਾਰ ਸਾਦਾ।
ਆਹੋ, ਤੂੰ ਉਹਨੂੰ ਭੇਜ ਦਿਆ ਕਰੀਂ, ਮੇਰੇ ਜ਼ਖਮਾਂ ਤੇ ਲੂਣ ਪਾਈ।
ਵੀ ਜਗਤਾਰ ਸਾਦਾ। ਪਰ ਆਇਆ ਉਹ ਛੇਤੀ ਨਹੀਂ ਕਿਸੇ ਦੇ ਮਗਰ ਲੱਗਦਾ, ਗੱਲ ਨਹੀਂ ਸੁਣਦਾ, ਵਿਸ਼ਵਾਸ ਕਰਦਾ ਉਹ।
ਐਂ ਤਾਂ ਸਾਡਾ ਇਹ ਵੀ ਬੰਦਾ ਵਧੀਆ, ਨੰਬਰਦਾਰ ਵੀ ਬੰਦਾ ਵਧੀਆ।
ਐ ਸਾਡਾ ਲੰਬੜਦਾਰ ਵੀ ਵਧੀਆ, ਲੰਬੜਦਾਰ ਕਿਸੇ ਦੀ ਗੱਲ ਨਹੀਂ ਸੁਣਦਾ। ਮੈਂ ਤੈਨੂੰ ਦੱਸਾਂ, ਜਿਵੇਂ ਉਹਨਾਂ ਨੇ ਹਨਾ ਉਹਨੂੰ ਕਹਿ ਤਾ ਸੀ ਨਾ, ਤੇ ਉਹ ਤਾਂ ਆਇਆ ਵੀ ਜੇ ਕੁਛ ਉਦੋਂ ਮੈਨੂੰ ਭੱਜ ਕੇ ਜੇ ਪੈ ਗਿਆ ਲੰਬੜਦਾਰ।
ਕਿਵੇਂ?
ਉਦੋਂ ਜਦੋਂ ਤੁਸੀਂ ਭੱਜ ਗਏ ਸੀ।
ਮੇਰਾ ਬਾਹਲਾ।
ਉਧਰਲੀ ਮੋਟਰ ਤੇ ਅੱਜ ਹੀ।
ਸ਼ਾਮ।
ਉਹਦੇ ਦੇ ਕਰੀਬ ਤੜਕੇ ਦੀ ਗੱਲ ਕਰਦੀ ਆ ਮੈਂ, ਕੱਪੜੇ ਧੋਣ ਗਈ ਸੀ ਮੈਂ। ਨਾ ਦੁਪਹਿਰ ਤੋਂ ਬਾਅਦ ਉਦੋਂ ਉੱਥੇ।
ਉਹਨੂੰ ਕੰਨ ਭਰੇ ਆ ਨਾ ਉਹਦੇ। ਪਟਵਾਰੀ ਨੇ ਕੰਨ ਭਰੇ ਆ ਉਹਦੇ।
ਉਹਦੇ ਵਾਲੀ ਗੱਲ ਨਹੀਂ ਕਰਦੀ ਮੈਂ, ਪਹਿਲਾਂ ਵਾਲੀ ਜਿਹੜੀ ਅੱਜ ਵਾਲੀ ਤੜਕੇ ਵਾਲੀ ਦੁਪਹਿਰ ਤੋਂ ਬਾਅਦ ਦੀ ਗੱਲ ਆ, ਉਹਦੀ ਗੱਲ ਕਰਦੀ ਮੈਂ।
ਅੱਛਾ, ਉਹ। ਉਹ ਤਾਂ ਪਤਾ ਨਹੀਂ ਕੀ ਪਤਾ ਹੁਣ ਵੀ ਉਹਦੇ ਨਾਲ ਘਰ ਦੀ ਗੱਲ ਹੋਊ ਜਾਂ ਫਿਰ ਕੰਨ ਭਰਤੇ ਹੋਣਗੇ।
ਨਾ, ਮੈਨੂੰ ਕਹਿੰਦਾ ਮੈਨੂੰ ਕਹਿੰਦਾ, ਆਹ ਕੋਈ ਟਾਈਮ ਆ ਕੱਪੜੇ ਧੋਣ ਦਾ? ਮੈਂ ਕਿਹਾ, ਕੀ ਹੋ ਗਿਆ ਜੀ? ਮੈਂ ਤਾਂ ਕੰਬ ਗਈ ਸੀ, ਸੌਂਹ ਲੱਗੇ। ਮੈਂ ਤਾਂ ਇੰਜ ਮੈਂ ਤੈਨੂੰ ਦੇਖ ਲਿਆ ਉਹਨੇ। ਪਰ ਮੈਨੂੰ ਐਂ ਲੱਗਦਾ ਵੀ ਤੂੰ ਪਹਿਲਾਂ ਨਿਕਲ ਗਿਆ। ਤੇ ਮੈਂ ਕਿਹਾ, ਹਾਂਜੀ, ਕੀ ਹੋ ਗਿਆ? ਮੈਂ ਕਿਹਾ ਜੀ ਫਿਰ ਮੈਂ ਕੀ ਕਰਾਂ, ਘਰੇ ਤਾਂ ਮੈਥੋਂ ਨਹੀਂ ਚੋਲੀ ਚੋਲੀ ਪਾੜਨਾ ਧੋਤੇ ਜਾਂਦੇ ਕੱਪੜੇ। ਮੈਂ ਕਿਹਾ ਮੈਂ ਤਾਂ ਇੱਥੇ ਧੋਊਂਗੀ, ਮੈਨੂੰ ਨਹੀਂ ਪਤਾ ਹੈਗਾ। ਮੈਂ ਕਿਹਾ, ਤੇ ਕਹਿੰਦਾ ਭਾਵੇਂ ਤੇ ਚਾਰ ਤੇ ਮੈਨੂੰ ਘਰੇ ਮੋਟਰ ਲਵਾਉਣੀ ਪਊਗੀ। ਮੈਂ ਕਿਹਾ ਮੈਨੂੰ ਕੀ, ਚਾਹੇ ਟਿਊਬਵੈੱਲ ਲਵਾ ਦੇ। ਲਵਾ ਦੇ ਫਿਰ।
ਲਵਾ ਦੇ ਮੋਟਰ।
ਜੇ ਫਿਰ ਘਰੇ ਮੋਟਰ ਲੱਗ ਗਈ, ਫਿਰ ਕੀ ਕਰਾਂਗੇ?
ਫਿਰ ਕੀ ਕਰਨਾ, ਹੋ ਜੂ ਕੁਛ। ਮੈਂ ਤਾਂ ਘਰੇ ਹੀ ਆ ਜਾ ਕਰੂੰ ਸਿੱਧਾ, ਹੁਣ ਤਾਂ ਰਿਹਾ ਵੀ ਨਹੀਂ ਜਾਂਦਾ।
ਕਰੇ।
ਹੋਰ।
ਹਾਂ, ਜੇ ਉਹਨੇ ਸੱਚੀ ਛੜੇ ਨੇ ਮੋਟਰ ਲਵਾਤੀ।
ਲਵਾਤੀ, ਦੇਖੀ ਜੂ ਫਿਰ।
ਹੈਂ?
ਦੇਖੀ ਜੂ।
ਉਹ ਤਾਂ ਮੈਨੂੰ ਆ ਲੱਗਦਾ ਅੱਜ ਉਹਦੀ ਭੈਣ ਨੇ ਆਉਣਾ, ਆਪਦੀ ਭੈਣ ਨਾਲ ਫੋਨ ਤੇ ਗੱਲਾਂ ਕਰੀ ਜਾਂਦੀ ਸੀ।
ਅੱਛਾ।
ਹਾਂ, ਅੱਜ ਉਹਦੀ ਭੈਣ ਆਊਗੀ ਮੈਨੂੰ ਲੱਗਦਾ।
ਅੱਛਾ, ਉਹ ਜਿਹੜੀ ਮਤਲਬ ਭਾਰੀ।
ਭਾਰੀ ਜਿਹੜੀ। ਆਹੋ, ਉਹਨੇ ਆਉਣਾ।
ਸੋਹਣੀ ਜੀ।
ਆਹੋ, ਉਹਨੇ ਆਉਣਾ ਅੱਜ।
ਉਹ ਉਹਨੇ ਬਾਹਲੇ ਟਾਈਮ ਬਾਅਦ।
ਹੋਰ ਕਿੰਨੇ ਟਾਈਮ ਬਾਅਦ ਆਊ। ਚੱਲ ਮੈਂ ਜਾਵਾਂ, ਲੰਬੜਦਾਰ ਫੇਰ ਨਾ ਮੁੜ ਆਵੇ ਕਿਤੇ।
ਠੀਕ ਆ।
ਠੀਕ ਆ, ਓਕੇ।
ਚੰਗਾ।
ਚੰਗਾ, ਐਂ ਕਰ, ਉਧਰਲੀ ਮੋਟਰ ਤੇ ਮਿਲਦੇ ਆ।
ਚੱਲ ਠੀਕ ਆ, ਮੈਂ ਜਾਂਦਾ।
ਮੈਂ ਕੱਪੜੇ ਧੋਣ ਆਉਂਗੀ, ਠੀਕ ਆ?
ਕੋਈ ਨਾ, ਆ।
ਸਵੇਰੇ ਆਊਂ ਅੱਜ।
ਸਵੇਰੇ?
ਆਹੋ, ਸਵੇਰੇ ਆਉਂਗੀ ਹੁਣ ਮੈਂ, ਠੀਕ ਆ?
ਚੱਲ ਮੈਂ ਨਾ, ਮੇਰੀ ਗੱਲ ਸੁਣ।
ਹਾਂ।
ਮੇਰੀ ਨਾ ਭੈਣ ਨੇ ਆਉਣਾ ਹੈ।
ਹਾਂ, ਹਾਂ।
ਉਹ ਮੈਨੂੰ ਕਹਿੰਦੀ ਸੀ, ਕਹਿੰਦੀ ਕਿ ਉੱਥੇ ਦਵਾਈ ਲੈਣੀ ਆ ਉਹਨੇ।
ਉਧਰ ਹੀ ਨਾ ਉਲਝ ਜੀਂ।
ਬਰਨਾਲੇ। ਮੈਂ ਦਵਾਈ ਦਵਾ ਕੇ ਲਿਆਊਂ ਤੇ ਸਿੱਧਾ ਮੈਂ ਉਧਰ ਮੋਟਰ ਤੇ ਆਊਂਗਾ।
ਠੀਕ ਆ।
ਠੀਕ ਆ।
ਓਕੇ।
ਹਾਂ।
ਹਾਂ, ਹੁਣ ਇਹਨਾਂ ਨੂੰ ਲੈ ਕਰ, ਲੀੜੇ ਲੂੜੇ ਚੇਂਜ ਕਰ ਲਿਆ ਕਰ, ਮੈਂ ਤਾਂ ਆਪ ਆਈ ਤੁਰੀ ਫਿਰਦੀ ਆਂ। ਕੱਪੜੇ ਧੋ ਧੋਂਦੀ ਆਈ ਆ ਗਈ, ਹੁਣ ਕਰੂੰਗੀ
ਹੁਣ ਖੇਤਾਂ 'ਚ ਦੱਸ ਕਿਹੜੇ ਕੱਪੜੇ ਪਾਣਾ ਇੱਥੇ? ਜੀਨ ਦੀ ਪੈਂਟ ਉੱਥੇ ਪਾ ਕੇ ਆਊਂ।
ਚੱਲ ਠੀਕ ਆ, ਓਕੇ।
ਚੰਗਾ।
ਓਕੇ।
ਚੰਗਾ।
ਓਕੇ, ਚੰਗਾ, ਓਕੇ।
ਇਹਦਾ ਬਹੁਤ ਸਾਫ ਆਈ ਹੈ, ਕੋਈ ਪਰਦਾ ਪੁਰਦਾ ਰੱਖ ਵੀ ਹੁੰਦਾ, ਘਰ ਦੀਆਂ ਗੱਲਾਂ ਸਾਰੀਆਂ ਦੱਸੀ ਜਾਂਦੀਆਂ। ਚੱਲ ਕੋਈ ਨਾ, ਦੇਖਦੇ ਹਾਂ। ਹੁਣ ਮੈਂ ਵੀ ਦੇਖਾਂ, ਲਾਈਟ ਤਾਂ ਹੈ ਨਹੀਂ ਹੁਣ।
ਆਏ ਨੀ ਭੈਣ ਨੂੰ ਲੈਣ ਭੇਜ ਦੂੰ, ਇੰਨੀ ਧੁੱਪ ਪੈਂਦੀ ਆ, ਉੱਤੋਂ ਸੂਰਜ ਇੰਨਾ ਤੇਜ਼ ਆ। ਕਮਲ ਲੈ ਡਿੱਕੀ ਜਾਂਦੀ ਹੈ ਬੈਠੀ ਭੈਣ ਨੂੰ।
ਮਾਂ ਸੱਜ ਕੇ
ਹੋਰ ਭੈਣੇ ਦੇਖੀ ਬੈਠੀ ਡਿੱਕੀ ਜਾਂਦੀ ਹੈ। ਹਾਏ ਨਹੀਂ, ਮੈਂ ਲੈਣ ਭੇਜਦਾ ਤੈਨੂੰ।
ਨੀ ਕਦੇ ਕੋਈ ਹੈ ਹੀ ਨਹੀਂ ਸੀਗਾ।
ਇੰਨੀ ਧੁੱਪ ਪੈਂਦੀ ਹੈ, ਮੈਂ ਤਾਂ ਮਸਾਂ ਆ ਕੇ ਡਿੱਗੀ, ਕੋਈ ਬੱਸ ਵੀ ਨਹੀਂ ਆਉਂਦੀ ਇੱਧਰ ਨੂੰ।
ਨਹੀਂ, ਬੱਸਾਂ ਤੈਨੂੰ ਪਤਾ ਘੱਟ ਹੀ ਆਉਂਦੀਆਂ ਨੇ।
ਕਹੇ ਜੇ ਥਾਂ
ਹੋਰ ਸੁਣਾ, ਮਾਰ ਕੇ ਠੀਕ ਹੋ ਕੇ ਬਹਿ ਜਾ।
ਰੱਖਿਆ, ਤੂੰ ਉਹਨੂੰ ਭੇਜ ਦਿੰਦੀ ਤੇਰੇ ਜੇਠ ਨੂੰ।
ਨਹੀਂ, ਉਹ ਤਾਂ ਖੇਤ ਨਿਕਲਿਆ ਹੋਇਆ।
ਖੇਤੋਂ ਤੂੰ ਫੋਨ ਕਰਕੇ ਸੱਦ ਲੈਂਦੀ।
ਨਹੀਂ, ਉਹ ਭੇਜਣ ਵਾਲਾ ਕਿੱਥੇ, ਉਹ ਤਾਂ ਐ ਨਹੀਂ ਪਤਾ ਤੇਰੇ ਤੇ ਟਰਾਈਆਂ ਮਾਰਨ ਲੱਗ
ਐਂ ਤਾਂ ਕਿਵੇਂ ਮਾਰੂ ਮੇਰੇ ਤੇ ਟਰਾਈਆਂ ਉਹ?
ਨਹੀਂ, ਉਹ ਘੱਟ ਨਹੀਂ।
ਨਹੀਂ ਫਿਰ ਆਪਾਂ ਵੀ ਘੱਟ ਨਹੀਂ ਹੈਗੇ ਭੈਣੇ।
ਤੂੰ ਬੈਠ, ਮੈਂ ਪਾਣੀ ਲਿਆ ਕੇ ਦਿੰਦੀ ਆ, ਬਹਿ ਜਾ।
ਬਾਹਲੀ ਧੁੱਪ ਪੈਂਦੀ ਹੈ, ਮਸਾਂ ਆ ਕੇ ਡਿੱਗੀ ਮੈਂ।
ਲੈ ਫੜ, ਪੀ ਭੈਣੇ ਪਾਣੀ। ਹੋਰ ਜਵਾਕ ਦੇ ਠੀਕ ਨੇ?
ਹਾਂ ਭੈਣੇ, ਠੀਕ ਨੇ।
ਬਾਹਲੀ ਗਰਮੀ ਪੈਂਦੀ ਹੈ ਨਾ।
ਬਹੁਤ ਬੁਰਾ ਹਾਲ ਆ ਭੈਣੇ।
ਸੱਚੀ ਗੱਲ ਹੈ, ਬੁਰਾ ਹਾਲ ਹੈ। ਮੀਂਹ ਮੂੰਹ ਵੀ ਬਥੇਰੇ ਪੈ ਗਏ।
ਅੱਡਾ ਬਾਹਲੀ ਦੂਰ ਹੈ ਭੈਣੇ ਤੁਹਾਡਾ।
ਨਹੀਂ, ਹੁਣ ਬਸ ਤੈਨੂੰ ਪਤਾ ਹੀ ਹੈ।
ਤੁਸੀਂ ਕਿਵੇਂ ਜਾਂਦੇ ਹੁੰਦੇ ਹੋ ਸ਼ਹਿਰ ਨੂੰ?
ਨਹੀਂ, ਐਂ ਵਗ ਜਾਂਦੇ, ਹੋਰ ਜਾਣਾ ਤਾਂ ਕੀ ਹੈ।
ਬਾਹਲਾ ਔਖਾ ਭੈਣੇ ਗਰਮੀ 'ਚ, ਮੈਂ ਤਾਂ ਇੱਕ ਸਰਿਆ ਨਹੀਂ, ਜੀ ਨਹੀਂ ਲੱਗਿਆ ਮੇਰਾ ਤੇਰੇ ਬਿਨਾਂ।
ਮੇਰਾ ਵੀ ਕਈ ਦਿਨ ਹੋ ਗਏ ਹੌਲ ਪਈ ਜਾਂਦੇ ਸੀਗੇ, ਤਾਂ ਹੀ ਮੈਂ ਤੈਨੂੰ ਫੋਨ ਕਰਿਆ ਸੀਗਾ ਵੀ ਆ ਜਾ।
ਬੈਠੀ ਤਾਂ ਘਰੇ ਉਡੀਕੀ ਜਾਂਦੀ, ਐਂ ਤਾਂ ਨਹੀਂ ਕਿਸੇ ਨੂੰ ਲੈਣ ਭੇਜਦਾ। ਤਾਂ ਹੀ ਆਉਂਦੀ ਨਹੀਂ ਹੁੰਦੀ ਮੈਂ ਤੇਰੇ
ਹੈਗਾ ਵੀ ਘਰੇ ਕੋਈ ਹੈ ਹੀ ਨਹੀਂ ਸੀ, ਜੇ ਹੁੰਦਾ ਮੈਂ ਤੈਨੂੰ ਭੇਜ ਦਿੰਦੀ।
ਤਾਂ ਹੀ ਭੈਣੇ ਮੈਂ ਆਉਂਦੀ ਨਹੀਂ ਹੁੰਦੀ ਛੇਤੀ ਛੇਤੀ, ਜੀ ਤਾਂ ਮੇਰਾ ਬਹੁਤ ਕਰਦਾ ਸੀ ਮੈਂ ਮਿਲ ਕੇ ਆਵਾਂ ਭੈਣ ਨੂੰ। ਜੇ ਹੁਣ ਕੋਈ ਹੋਰ ਹੋਵੇ ਦੁੱਖ ਸੁੱਖ ਕਰਨ ਵਾਲਾ, ਫਿਰ ਉਹਨਾਂ ਕੋਲੇ ਕਰਨਾ, ਹੁਣ ਮੈਨੂੰ ਤੇਰੇ ਕੋਲੇ ਆਉਣਾ।
ਭੇਜ ਤਾਂ ਮੈਂ ਉਹਨੂੰ ਵੀ ਦਿੰਦੀ, ਫੋਨ ਕਰ ਦਿੰਦੀ ਖੇਤੋਂ, ਫਿਰ ਤੈਨੂੰ ਪਤਾ ਹੀ ਆ, ਉਹਦਾ ਤਾਂ ਹੈ ਹੀ ਨਹੀਂ ਕਿਸੇ ਕੰਮ ਦਾ।
ਹਾਂ, ਕੰਮ ਨੂੰ ਤਾਂ ਕੀ ਕਹਿ ਦੂਗਾ ਭੈਣੇ ਮੈਨੂੰ।
ਨਹੀਂ, ਇਹੋ ਜਿਹੇ ਬੰਦੇ ਦਾ ਕੀ ਪਤਾ ਹੁੰਦਾ ਹੈ, ਆਹ ਛੜਿਆਂ ਤਾਂ ਊਈਂ ਬਸ ਹੱਲੇ ਪਏ ਹੁੰਦੇ ਨੇ।
ਐਵੇਂ ਹੀ ਲੱਗਦਾ, ਛੜਾ ਤਾਂ ਕੀ ਕਹਿ ਦੂਗਾ ਮੈਨੂੰ, ਫਿਰ ਆਪਾਂ ਕਿਹੜਾ ਘੱਟ ਆਂ, ਛੜਾ ਜੇ ਮੂਹਰੇ ਉਹ ਛੜਾ।
ਹੁਣ ਊਈਂ ਮੁੱਲ ਦੀ ਲੜਾਈ ਲੈਣੀ ਆਪਾਂ ਨੇ ਇਹਦੇ ਨਾਲ ਲੜ ਕੇ।
ਕੋਈ ਨਾ, ਲੜਾਈ ਨੂੰ ਤਾਂ ਕੀ ਹੁੰਦਾ, ਆਪੇ ਸੈੱਟ ਆ ਜਾਊਗਾ।
ਨਹੀਂ, ਕਾਹਨੂੰ ਸੈੱਟ ਆਉਂਦਾ ਨਹੀਂ, ਇਹ ਬਥੇਰਾ ਇੱਥੇ ਤਾਂ ਅਸੀਂ ਲੜ ਲੜ ਥੱਕ ਗਏ, ਉਹ ਬੰਦਾ ਨਾ ਸਿਰ ਸੁਧਰਿਆ।
ਫੇਰ?
ਇੱਕ ਆਹ ਮੇਰੀ ਦਰਾਣੀ ਹੈ ਭੈਣੇ, ਸਾਰਾ ਦਿਨ ਮੋਟਰ ਤੇ ਫਿਰਦੀ ਰਹਿੰਦੀ ਹੈ, ਪਤਾ ਨਹੀਂ ਕੀ ਤਾਂ ਕਰਦੀ ਹੈ ਕੀ ਨਾ, ਮੈਨੂੰ ਤਾਂ ਸਮਝ ਤੋਂ ਬਾਹਰ ਹੈ, ਮੇਰੇ ਤਾਂ ਇਹੀ ਦਿਮਾਗ ਤੇ ਲੋਡ ਪਿਆ ਰਹਿੰਦਾ ਸਾਰਾ।
ਇੰਨਾ ਨਾ ਭੇਜਿਆ ਕਰ ਉਹਨੂੰ।
ਨਹੀਂ ਰੁਕਦੀ ਨਹੀਂ ਰੋਕੀ, ਕੱਪੜੇ ਵੀ ਕਹਿੰਦੀ ਮੋਟਰ ਤੇ ਧੋਊਂਗੀ, ਚਾਹ ਨੂੰ ਫੋਨ ਪਤਾ ਨਹੀਂ ਮਾਰਦਾ, ਪਤਾ ਨਹੀਂ ਮਾਰਨਾ।
ਹੁਣ ਉੱਥੇ ਗਈ ਹੋਈ ਆ?
ਉੱਥੇ ਗਈ ਹੋਈ ਆ।
ਫੇਰ ਦੱਸ।
ਹੋਰ ਕਹਿੰਦੀ ਲੈ ਫੋਨ ਆਇਆ, ਕਹਿੰਦੀ ਮੈਂ ਇੱਥੇ
ਮੈਂ ਇਕੱਲੀ ਘਰੇ ਕੀ ਕਰਾਂ?
ਮੰਜੇ ਤੇ ਫੋਨ ਪਿਆ, ਮੈਂ ਕੱਪੜੇ ਪਾਈ ਜਾਵਾਂ।
ਅੱਛਾ।
ਮੈਂ ਨੇੜੇ ਤੀ, ਕੌਣ ਨੇੜੇ ਤੀ?
ਹਾਂ।
ਉੱਥੋਂ ਆਈ ਭੱਜੀ ਰਸੋਈ ਚੋਂ, ਫੱਟ ਦੇਣੇ ਫੋਨ ਚੱਕ ਲਿਆ।
ਫੇਰ?
ਪਤਾ ਨਹੀਂ ਕਿਹਦਾ ਫੋਨ ਆਇਆ ਸੀ, ਕਿਹਦਾ ਨਾਂ ਦੱਸਦੀ ਐ। ਮੈਨੂੰ ਤਾਂ ਲੱਗਦਾ ਨਹੀਂ ਵੀ ਛੜਾ ਫੋਨ ਕਰਦਾ ਹੋਊਗਾ।
ਪਤਾ ਕੋਈ ਨਹੀਂ ਹੁੰਦਾ ਛੜਿਆਂ ਦਾ।
ਨਹੀਂ, ਕਾਹਨੂੰ ਕਰਦਾ ਹੁੰਦਾ।
ਧਿਆਨ ਰੱਖਿਆ ਕਰ ਮਾੜਾ ਜਿਹਾ।
ਨਹੀਂ, ਬਥੇਰਾ ਧਿਆਨ ਰੱਖਦੀ ਆ, ਮੈਂ ਤਾਂ ਸੁਣਾਈ ਵੀ ਬਥੇਰੀ ਕਰਦੀ ਆ।
ਨਿਗਾਹ ਰੱਖਿਆ ਕਰ ਮਾੜੀ ਜਿਹੀ।
ਮੈਨੂੰ ਤਾਂ ਲੱਗਦਾ ਮੈਨੂੰ ਵੀ ਮਗਰ ਜਾ ਕੇ ਦੇਖਣਾ ਪਊਗਾ ਕਿਸੇ ਦਿਨ ਨੂੰ।
ਆਪਾਂ ਚੱਲੀਏ?
ਨਾ, ਅੱਜ ਤਾਂ ਕੌਣ ਜਾਂਦਾ ਹੁਣ, ਤੂੰ ਚਾਹ ਚੂ ਕਰਕੇ ਚਾਹ ਪੀ ਤੂੰ ਵੀ ਹੁਣ ਦੋ ਚਾਰ ਦਿਨ ਤਾਂ ਰਹੇਂਗੀ।
ਨਾ, ਮੈਂ ਕੱਲ ਨੂੰ ਜਾਊਂ ਭੈਣੇ, ਮੇਰੇ ਮਗਰ
ਕੀ ਕਰਨਾ ਤੂੰ ਕੱਲ ਨੂੰ ਜਾ ਕੇ, ਜਵਾਕ ਜੱਲੇ ਤੇਰੇ ਹੈਗੇ ਨੇ ਕੰਮ ਕਰਨ ਜੋਗੇ।
ਮੇਰਾ ਬਹੁਤ ਕਰਦਾ ਵੀ ਰਹਾਂ ਦੋ ਦਿਨ।
ਨਹੀਂ, ਘਰੇ ਤੇਰੇ ਤਾਂ ਹੁਣ ਸਾਰੇ ਕੰਮ ਕਰਨ ਵਾਲੇ ਨੇ।
ਦੇਖਦੇ ਆਂ ਕੱਲ੍ਹ।
ਤੂੰ ਇਹੀ ਦੋ ਚਾਰ ਦਿਨ ਹੁਣ। ਹੋਰ ਮੈਂ ਚਾਹ ਕਰਦੀ ਆ, ਚੰਗਾ?
ਚੰਗਾ।
ਆਹੋ।
ਲੈ, ਕੰਮੋਂ ਆਈ ਬੈਠੀ ਹੈ। ਸਤਿ ਸ਼੍ਰੀ ਅਕਾਲ ਭੈਣੇ। ਹੋਰ ਕਿਵੇਂ, ਠੀਕ ਠਾਕ ਹੋ?
ਤੂੰ ਕਿੱਥੇ ਵਗ ਗਈ ਸੀ?
ਲੈ, ਮੈਂ ਚਾਹ ਫੜਾ ਕੇ ਆਈ ਹਾਂ। ਚਾਹ ਫੜਾ ਕੇ ਆਈ। ਅੱਛਾ। ਚਾਹ ਦੇ ਦਿੱਤੀ ਭੈਣ ਨੂੰ?
ਹਾਂ, ਪਿਆ ਤੀ ਚਾਹ ਤਾਂ।
ਅੱਛਾ, ਹੋਰ ਠੀਕ ਠਾਕ ਹੋ?
ਹਾਂ ਭੈਣੇ, ਠੀਕ ਠਾਕ, ਵਧੀਆ, ਤੁਸੀਂ ਦੱਸੋ?
ਹਾਂ, ਵਧੀਆ ਵਧੀਆ। ਹੋਰ ਦਿੱਕਤ ਤਾਂ ਨਹੀਂ ਆਉਂਦੀ?
ਨਾ, ਦਿੱਕਤ ਗਰਮੀ ਬਾਹਲੀ ਆ ਭੈਣੇ।
ਗਰਮੀ ਤਾਂ ਬਾਹਲੀ ਪੈਂਦੀ ਹੈ।
ਬਾਹਲੀ ਜ਼ਿਆਦਾ ਗਰਮੀ, ਮਸਾਂ ਆਈ ਆ।
ਵੱਡੇ ਨੂੰ ਕਹਿ ਦੇਣਾ ਸੀਗਾ, ਵੱਡਾ ਤਾਂ ਹੈ ਨਹੀਂ।
ਇਹ ਕਹਿੰਦੇ ਤਾਂ ਖੇਤ ਆ।
ਫੇਰ ਚਾਹ ਕਿਹਦੀ ਲਈ ਸੀ?
ਉੱਥੇ ਤਾਂ ਮੈਨੂੰ ਤਾਂ ਵੱਡੇ ਨੇ ਫੋਨ ਕੀਤਾ, ਕਹਿੰਦਾ ਚਾਹ ਲਿਆ। ਉੱਥੇ ਤਾਂ ਫਿਰ ਹੈ ਨਹੀਂ ਸੀ, ਇਕੱਲਾ ਜਗਤਾਰ ਹੀ ਸੀ। ਉਹ ਕਹਿੰਦਾ ਉਹਨੂੰ ਚਾਹ ਫੜਾ ਜਾ।
ਫਿਰ ਉਹੀ ਤੁਰੀ ਫਿਰਦੀ ਆ।
ਲੈ, ਮੈਨੂੰ ਕਹਿੰਦਾ ਚਾਹ ਫੜਾ ਜਾ, ਕਹਿੰਦਾ ਮੈਨੂੰ ਤਾਂ ਆਪ ਨੂੰ ਕਿਹਾ, ਦੋ ਦੋ ਗਲਾਸ ਕਿਹਾ ਸੀ, ਫਿਰ ਬਾਅਦ ਚ ਫੋਨ ਆਇਆ।
ਆਉਣ ਦੇ ਉਹਨੂੰ, ਮੈਂ ਪੱਟਦੀ ਉਹਦੀਆਂ ਬੋਦੀਆਂ ਵੀ, ਤੂੰ ਖੇਤ ਚ ਨਹੀਂ ਗਈ, ਦੱਸ ਕਰ ਕਦ ਸਕਦਾ।
ਕੱਲੇ ਦੀ ਫੜਾ ਦੇ। ਕਹਿੰਦਾ ਕੱਲੇ ਦੀ ਚਾਹ ਫੜਾ ਦੇ ਫਿਰ।
ਕੱਲੇ ਚਾਹ ਫੜਾ ਦੇ।
ਅੱਜ ਕੱਲ੍ਹ ਟਾਈਮ ਮਾੜਾ ਹੈ ਨਾ।
ਹੋਰ ਜ਼ਮਾਨਾ ਇੰਨਾ ਖਤਰਨਾਕ ਆ, ਬਥੇਰਾ ਸਮਝਾਉਣੀ ਆ ਭਾਈ, ਤੂੰ ਨਿਆਣੀ ਸਿਆਣੀ ਐ।
ਹੋਰ ਨਾਲ ਹੋਵੇ ਕੋਈ ਡਰ ਨਹੀਂ ਹੁੰਦਾ ਚੱਲ।
ਹਾਂ, ਉਹ ਤਾਂ ਹੈ। ਚਲੋ ਚਲ, ਮੈਂ ਰੋਟੀ ਰੂਟੀ ਬਣਾਉਣੀ ਆ ਤੇ ਤੁਸੀਂ ਬੈਠੋ ਗੱਲਾਂ ਕਰੋ।
ਬਾਹਲੀ ਚਲਾਕ ਆ, ਮੈਨੂੰ ਐ ਸਮਝਦੀ ਆ ਵੀ ਇਹਨੂੰ ਪਤਾ ਹੀ ਨਹੀਂ ਵੀ ਦੱਸ ਮੇਰੀ 40 45 ਸਾਲ ਦੀ ਉਮਰ ਹੈ, ਮੈਨੂੰ ਪਤਾ ਨਹੀਂ।
ਫਿਰ ਉੱਥੇ ਵੱਡਾ ਹੈ ਨਹੀਂ ਸੀ ਫਿਰ?
ਲੈ ਤੂੰ ਦੱਸ ਕੀ ਕਰਨ ਗਈ ਸੀ? ਹਾਂ, ਲੱਛਣ ਭੈੜੇ, ਲੱਛਣ ਬਾਹਲੇ ਭੈੜੇ ਨੇ, ਆਪਦੇ ਆਪ ਨੂੰ ਬਾਹਲੇ ਚਲਾਕ ਸਮਝਦੀ ਐ। ਹੋਰ ਮੈਂ ਤਾਂ ਬਥੇਰਾ ਰੋਕਦੀ ਆ, ਰੁਕਦੀ ਨਹੀਂ। ਆਹ ਹੁਣ ਖਸਮ ਆ ਗਿਆ, ਆਪੇ ਰੋਕੂਗਾ, ਮੇਰਾ ਵੀ ਸਿਆਪਾ ਨਿਬੜੂਗਾ। ਨਹੀਂ ਮੈਨੂੰ ਤਾਂ ਟੈਨਸ਼ਨ ਬਾਹਲੀ ਰਹਿੰਦੀ ਸੀਗੀ।
ਸੈੱਟ ਹੀ ਖਸਮ ਆਏ।
ਹਾਂ।
ਤੇ ਕਹਿੰਦੀ ਉੱਥੇ ਹੈ ਨਹੀਂ ਸੀ ਵੱਡਾ।
ਉਹ ਪਰ ਤਾਂ ਹੀ ਤਾਂ ਮੈਂ ਕਹਿੰਦੀ ਆ ਵੀ ਜਦੋਂ ਹੈ ਹੀ ਨਹੀਂ, ਮਨ ਕਰਿਆ ਨਹੀਂ ਪਤਾ ਫੋਨ ਉਹਦਾ ਆਈ ਨਾ ਹੋਵੇ, ਜਾਣ ਕੇ ਡਰਾਮਾ ਕਰਕੇ ਤੁਰ ਗਈ ਹੋਵੇ ਵੀ ਫੋਨ ਆਇਆ, ਫੋਨ ਆਇਆ। ਮੈਂ ਤਾਂ ਬੈਲ ਵੱਜਦੀ ਸੁਣੀ ਨਹੀਂ ਹੈਗੀ।
ਹੋਰ ਕਿੱਥੇ ਗਈ ਹੋਊ? ਚਾਹ ਕਿਹਨੂੰ ਲੈ ਕੇ ਗਈ?
ਗਈ ਤਾਂ ਖੇਤ ਹੀ ਫਿਰਦੀ ਹੁੰਦੀ ਆ ਭੌਂਕਦੀ, ਪਰ ਐ ਵੀ ਫੋਨ ਤਾਂ ਮੇਰੇ ਸਾਹਮਣੇ ਆਇਆ ਨਹੀਂ।
ਉੱਥੇ ਹੀ ਹੋਊਗਾ ਵੱਡਾ ਫਿਰ, ਉੱਥੇ ਹੀ ਹੋਊਗਾ, ਉਹੀ ਕਹਤਾ ਹੈ ਨਹੀਂ।
ਮੈਂ ਆਉਣ ਦੇ।
ਵੀ ਸ਼ੱਕ ਨਾ ਕਰ ਲੈਣ ਛੜੇ ਫਿਰ।
ਕੋਈ ਨਾ, ਹੁਣ ਆਊਗਾ, ਪੁੱਛੂੰਗੀ, ਮਾਰ ਕੇ ਪੱਟੂ ਉਹਦੀਆਂ ਬੋਦੀਆਂ। ਤੂੰ ਦੱਸ ਘਰੇ ਆ ਕੇ ਪੀ ਜਾਂਦਾ ਘੁੱਟ ਚਾਹ ਦੀ ਤੇਰੀ।
ਆਏ ਨੂੰ ਦੱਸੀ, ਤੂੰ ਵੀ ਐਂ ਕਰਦੀ ਆ।
ਤਾਂ ਦੇਖਦੇ ਹਾਂ ਅੱਜ ਪਟਵਾਰੀ ਘਰੇ ਹੋਊਗਾ ਕਿ ਨਹੀਂ। ਅੱਜ ਕਰਕੇ ਦੇਖਾਂਗੇ ਇਹਦੇ ਨਾਲ ਗੱਲ, ਕੀ ਬੁਝਾਰਤਾਂ ਜਿਹੀਆਂ ਪਾਉਂਦਾ ਹੁੰਦਾ ਸੀ ਇਹ ਕਿ ਮੈਂ ਤੇਰੇ ਨਾਲ ਗੱਲ ਕਰਨੀ ਆ, ਗੱਲ ਕਰਨੀ ਆ, ਤੈਨੂੰ ਆਪੇ ਪਤਾ ਲੱਗ ਜੂ ਮੋਟਰ ਤੇ ਕੀ ਹੁੰਦਾ ਕੀ ਨਾ।
ਆਪਣਾ ਇੱਥੇ ਹੀ ਹੈ ਜੀ।
ਪਟਵਾਰੀ ਆਓ। ਆ ਕੁੱਤੇ ਦਾ ਬੰਨ੍ਹ ਲਿਆ ਕਰੋ ਪਹਿਲਾਂ, ਕੁੱਤਿਆਂ ਦੇ ਦਰਸ਼ਨ ਕਰਨੇ ਪੈਂਦੇ ਆ।
ਪਟਵਾਰੀਆ, ਆ ਕਿਹਦਾ ਫੋਨ ਆ ਗਿਆ? ਆ ਬਾਅਦ ਚ ਗੱਲ ਕਰਦਾ ਹਾਂ। ਕਿਤਾ ਪਿੰਡ ਵਾਲਿਆਂ ਦੇ ਕਿਤੇ ਕਿਸੇ ਦੇ ਮੋਹਰ ਲਾ ਦੇ। ਪਟਵਾਰੀਆ।
ਹੈਲੋ।
ਉਹ ਆਇਓ ਭਾਈ, ਅੰਦਰ ਹੀ ਬੜੇ ਬੈਠੇ।
ਆਓ ਜੀ ਨੰਬਰਦਾਰ ਸਾਹਿਬ।
ਸਭ ਤੋਂ ਪਹਿਲਾਂ ਤੁਹਾਡੇ ਕੁੱਤੇ ਦੇ ਦਰਸ਼ਨ ਕਰਨੇ ਪੈਂਦੇ ਆ।
ਨਹੀਂ, ਉਹ ਕੁਛ ਨਹੀਂ ਕਹਿੰਦਾ, ਆਪਦੇ ਬੰਦੇ।
ਬਾਹਰ ਤੇ ਇਹਨਾਂ ਨੂੰ ਨਾ ਬੰਨਿਆ ਕਰੋ।
ਨਹੀਂ ਨਹੀਂ, ਕੁਛ ਨਹੀਂ ਕਹਿੰਦਾ।
ਆਇਆ ਨਾ ਮਾੜਾ ਜਿਹਾ ਉਹ ਕਰਦਾਗਾ।
ਹੋਰ ਸੁਣਾ, ਚਾਹ ਪਾਣੀ ਪੀ ਲਈ?
ਹੋਰ ਹੁਣ ਚਾਹ ਪਾਣੀ ਤੋਂ ਬਿਨਾਂ ਮੂੰਹ ਮੋੜ ਦੇਗਾ।
ਆ ਜਾ, ਆ ਜਾ।
ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਹਾਂ, ਦੱਸੋ। ਆ ਜਾਓ, ਬਹਿ ਕੇ ਕਰਦੇ ਆ, ਬਹਿ ਕੇ ਕਰਦੇ ਆ।
ਦੱਸ ਦੱਸ।